ਰੱਜੀ ਪਤਾ ਨਹੀਂ ਕੀ ਖਾਂਦੀ ਆ, ਭੈਣ ਚੋ ਗੱਡੀਆਂ ਭਰੀਆਂ ਤੇ ਕੋਈ ਕੁਛ ਕਰੀ ਜਾਂਦੇ ਆ। ਜ਼ਰੂਰੀ ਨਹੀਂ ਵੀ ਕੋਈ ਨਸ਼ਾ ਪੱਤਾ ਹੀ ਕਰਦਾ ਹੋਵੇ। ਖੀਲਾ ਮਿਸ਼ਨ ਡਨ ਮਿੱਤਰੋ। ਗਾ ਟੱਕਰਿਆ ਪਿਆ। ਜ਼ੋਰ ਜਵਾਨੀ ਆ ਬਈ, ਜ਼ੋਰ ਜਵਾਨੀ। ਓ ਬਈ, ਮਿਸ਼ਨ ਡਨ ਹੋ ਗਿਆ। ਮਿਸ਼ਨ ਪੋਸੀਬਲ, ਯਾ। ਹਾਂਜੀ ਮਿੱਤਰੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਆ ਤੇ welcome ਸਾਡੇ ਵਲੌਗ 'ਚ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜ਼ੋਰ ਜਵਾਨੀ ਦਾ। ਅੱਜ ਚੱਲੇ ਆ ਆਪਾਂ ਮਿੱਟੀ ਚੱਕਣ। ਤੇ ਆਪਾਂ ਚੱਲੇ ਮਿੱਟੀ ਲੈਣ ਨਾ, ਮੈਂ ਤੁਹਾਨੂੰ ਆ ਵੀ ਦਿਖਾ ਦਈਏ ਪਿੰਡ ਦਾ ਹਾਲ। ਇਹ ਕੋਈ ਵੀ ਨਹੀਂ ਹੈਗਾ ਸੜਕ ਤੇ, ਹਨਾ। ਮੰਨ ਕੇ ਚਲੋ 5 ਵੱਜ ਗਏ, ਅੱਗੇ ਲੋਕ ਹੁੰਦੇ ਸੀ ਦੁਪਹਿਰੇ 5 ਵਜੇ, ਹਨਾ, 6 ਵਜੇ ਕੋਈ ਨਾ ਕੋਈ ਤੁਰਨ ਫਿਰਨ ਜਾਂ ਕੋਈ ਬਾਹਰ ਬੈਠਾ ਹੀ ਹੁੰਦਾ ਸੀ, ਹਨਾ, ਅੱਗੇ ਬਜ਼ੁਰਗ ਜਾਂ ਕੋਈ। ਹੁਣ ਤਾਂ ਕੋਈ ਵੀ ਨਹੀਂ। ਅੱਗੇ ਯਾਰ ਮੁੰਡੇ ਹੁੰਦੇ ਸੀ, ਤਾਸ਼ ਤੂਸ਼ ਖੇਡਦੇ ਸੀ, ਸਾਰਾ ਕੰਮ ਕਰਦੇ ਸੀਗੇ ਵੀ ਚਲੋ ਬੈਠੇ ਰਹਿੰਦੇ ਸੀਗੇ। ਵੇਖ ਲਓ ਆ ਜਮਾਂ ਖਾਲੀ ਆ। ਆ ਮੋੜ ਤੇ ਵੀ ਇੱਥੇ ਬਣੀ ਵੀ ਆ ਸਲੈਬ ਜੀ ਬੈਠਣ ਵਾਲੀ, ਕੋਈ ਵੀ ਨਹੀਂ ਹੈਗਾ ਬਾਹਰ, ਹਨਾ। ਨਾਲੇ 5 ਵੱਜ ਗਏ, ਚਲੋ ਗਰਮੀ ਦਾ ਟਾਈਮ ਇੰਨਾ ਦੁਪਹਿਰੇ ਨਹੀਂ ਹੁੰਦਾ ਕਿ ਤਾਸ਼ ਖੇਡਦੇ ਹੁੰਦੇ ਸੀ। ਦੇਖ ਲਓ ਪਿੰਡਾਂ ਦੇ ਪਿੰਡ ਖਾਲੀ ਹੋਏ ਪਏ ਆ, ਜਮਾਂ ਖਾਲੀ ਹੋਇਆ ਪਿਆ ਪਿੰਡ, ਹਨਾ। ਕੋਈ ਵੀ ਨਹੀਂ, ਕੋਈ ਬਾਹਰ ਨਹੀਂ। ਨਾਲੇ ਵੇਲਾ ਸੀਜ਼ਨ ਦਾ ਟਾਈਮ ਚੱਲੀ ਜਾਂਦਾ, ਕੋਈ ਟਰੈਕਟਰ ਟਰੂਕਟਰ ਲੰਘਦਾ ਟੱਪਦਾ ਕੁਛ ਵੀ ਨਹੀਂ। ਲਾ ਲਓ ਹਿਸਾਬ ਵੀ ਇਸ ਹਿਸਾਬ ਨਾਲ ਕੈਨੇਡਾ ਨੇ ਇਹ ਪਿੰਡ ਖਾਲੀ ਕਰਤੇ। ਕੈਨੇਡਾ ਨਹੀਂ, ਚਲੋ ਇਕੱਲਾ ਕੈਨੇਡਾ ਤੇ ਨਹੀਂ ਠੋਕਦਾ, ਹਰ ਇੱਕ ਬਈ ਕੰਟਰੀ ਨੇ। ਇਹ ਵੀ ਪੈਣ ਡਈ ਏ। ਪੂਰਾ ਘੈਂਟ ਮੌਸਮ ਹੋਇਆ ਵਾ, ਠੰਡਾ ਠਾਰ। ਆਪਾਂ ਲਿਆਉਣੀ ਆ ਮਿੱਟੀ ਚੱਕ ਕੇ ਪਸ਼ੂਆਂ ਥੱਲੇ ਪਾਉਣ ਨੂੰ, ਠੀਕ ਆ ਜੀ। ਲਓ ਵੀ ਚੈੱਕ ਕਰੋ ਬਾਈ ਵਗੈਰਾ। ਵਾਹ ਬਾਈ ਵਾਹ, ਹਵਾ ਚੱਲਣ ਡਈ, ਠੰਡੀ ਠੰਡੀ ਹਵਾ ਚੱਲਣ ਡਈ ਬਾਈ, ਜਿਵੇਂ ਏਸੀ ਛੱਡਿਆ ਹੁੰਦਾ 17 ਤੇ। ਨਜ਼ਾਰਾ ਹੀ ਨਜ਼ਾਰਾ ਫੁੱਲ ਹੋਇਆ ਪਿਆ। ਮਿੱਟੀ ਵੇਹਨੇ ਹੁਣ ਆਪਾਂ ਕਿੱਥੋਂ ਚੱਕਣੀ ਆ, ਪੈਪ ਕੋਈ ਲੈ ਗਿਆ ਲਾਹ ਕੇ ਦੇਖੋ ਲੈ। ਆਏਂ ਆ ਜਿਨ੍ਹਾਂ ਨੇ ਚੋਰੀਆਂ ਕਰਨੀਆਂ ਲੈ ਜਾਂਦੇ ਨਾ ਪੱਟ ਕੇ ਪੈਪ ਸਿਰੇ ਤੋਂ ਸਿਰੇ ਤੱਕ। ਬਈ ਵਾਹ ਵਾਹ ਬਈ ਵਾਹ, ਕਿਆ ਨਜ਼ਾਰਾ ਹੈ, ਕਿਆ ਨਜ਼ਾਰਾ ਹੈ ਦੇਖੋ। ਜਿਹੜੇ ਮੇਰੇ ਵੀਰ ਬਾਹਰ ਬੈਠੇ ਹੋਣੇ ਕੈਨੇਡਾ, ਉੱਥੋਂ ਕਰਕੇ ਕੰਮ ਗਏ ਹੋਣੇ ਆ, ਝੋਨਾ ਡੱਕ ਲਵਾ ਕੇ, ਉਹਨਾਂ ਨੂੰ ਆਹ ਮੌਸਮ ਬਹੁਤ ਮਿਸ ਸਾਰਾ, ਹਨਾ ਬਾਈ? ਕਿ ਨਹੀਂ ਲੱਗਦਾ ਘੈਂਟ ਕਿ ਨਹੀਂ? ਹੋਰ ਕੋਲੇ ਵੇਖਣਾ ਆ ਲਓ। ਤੇ ਮੱਕੀ ਵੀ ਖੜੀ ਆ ਲੋਕਾਂ ਦੀ। ਆਹ ਰਾਹ ਵੇ, ਆਹ ਵਾਹ ਬਈ ਵਾਹ, ਆਹ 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 ਸਿਰਾ। ਵਾਹ ਵਾਹ, ਕਿਆ ਨਜ਼ਾਰਾ। ਸਹੀ ਆ ਯਾਰ, ਇਧਰ ਦੇਖੋ ਬਣਾਇਆ ਪਿਆ ਬੀਚ, ਇਹਨੂੰ ਕਹਿੰਦੇ ਜੱਟਾਂ ਦਾ ਬੀਚ। ਇਹ ਪਰਦੇਸੀ ਆਉਂਦੇ ਆ ਸਪੈਸ਼ਲ ਬੀਚ ਤੇ ਕੰਮ ਕਰਨ, ਲਾਉਂਦੇ ਕੈਂਪ ਆ। ਵੇਖ ਆਹ ਲਾਇਆ ਪਿਆ ਨਾ ਉਹਨਾਂ ਦਾ ਟੈਂਟ ਹਾਊਸ ਬਣਾਇਆ ਪਿਆ ਹੁਣ ਇਹਨਾਂ ਨੇ, ਇੱਥੇ ਰਾਤ ਨੂੰ ਸਟੇ ਕਰ ਲੈਣਾ ਆਪਦਾ। ਐਵੇਂ ਕਹਿੰਦੇ ਤਾਂ ਤੋਪਾ ਬਾਈ।
ਵੇਖੋ, ਵੇਖੋ, ਵੇਖੋ। ਯਾਰਾ ਰਾਹ ਬੜਾ ਘੈਂਟ। ਵਾਹ ਬਈ ਵਾਹ, ਐਂ ਐਂ ਬਹਿ ਕੇ ਪਨੀਰੀ ਪੱਟੀ ਦੀ ਐਂ। ਆਪਾਂ ਹੀ ਮੁੜ ਗਏ ਮੰਜ਼ਿਲ ਵੱਲ ਨੂੰ, ਪਰ ਮੰਜ਼ਿਲ ਆਪਣੀ ਜਮਾਂ ਨੇੜੇ। ਇਹ ਐਮਾਜ਼ੋਨ ਜੰਗਲ ਬਣਿਆ ਪਿਆ ਕਿ ਨਹੀਂ? ਇੱਧਰ ਦੇਖੋ। ਲਓ ਬਈ। ਵਾਹ। ਇੱਕ ਹੀ ਟਾਹਲੀ। ਮੇਰੇ ਤਿੰਨਾਂ ਚਾਰਾਂ ਕਿੱਲਿਆਂ ਦੇ ਘੇਰੇ ਵਾਲਾ ਜੰਪਰ ਤਾਂ ਸਾਰੇ ਕਿਤੇ ਹੀ ਆ ਬਣਿਆ ਪਿਆ। ਇੱਥੋਂ ਲੈ ਗਈ ਪਹਿਲਾਂ ਭਰ ਕੇ, ਮੇਰਾ ਤਾਂ ਹੁਣ ਵੀ ਇੱਥੋਂ ਹੀ ਭਰਨ ਲੱਗੇ। ਗੱਡੀ ਲਾਉਣੀ ਬੜੀ ਸੌਖੀ ਹੈ, ਜਮਾਂ ਉੱਤੇ ਲੱਗ ਜਾਂਦੀ ਹੈ, ਉਸ ਤੋਂ ਬਾਅਦ ਖੜ ਖੜ ਸੁੱਟਣਾ ਹੀ ਆ। ਹੁਣ ਬਾਕੀ ਵੇਹਨਾ ਥੋੜਾ ਜਿਹਾ ਅੱਗੇ ਪਿੱਛੇ ਜਾ ਕੇ, ਇੱਥੋਂ ਵੀ ਲਾ ਸਕਦੇ, ਇੱਥੇ ਵੀ ਲਾ ਸਕਦੇ। ਆਹੀ ਖਤਮ ਹੋ ਗਿਆ ਮੁੰਡਿਓ, ਗਾਂਹ ਤਾਂ ਬਸ, ਉਹ ਗਾਂਹ ਤਾਂ ਫਿਰ ਇਹਨਾਂ ਦਾ ਆਪਦਾ ਹੀ ਆ। ਤੇ ਚੱਕੋ, ਇੰਜੋਏ ਕਰੋ ਬਸ। ਮਿਲ ਗਿਆ, ਪਰ ਰਾਹ ਸਿੱਧਾ ਕਰਕੇ ਬਣਾਉਣਾ ਪੈਣਾ। ਇੱਕ ਮਿੰਟ ਮੈਨੂੰ ਬਣਾ ਲੈਣ, ਪਹਿਲਾਂ ਮਾੜਾ ਜਿਹਾ ਮੈਨੂੰ ਮਿੱਟੀ ਕਰ ਲੈਣ ਦਿਓ ਸਿੱਧੀ। ਪਹਿਲਾ ਮਿਸ਼ਨ ਡਨ ਮਿੱਤਰੋ, ਤੇ ਦੂਜੀ ਵੇਹਨੇ ਹੁਣ ਭਰਨੀ ਕਿ ਨਹੀਂ, ਘਰੇ ਜਾ ਕੇ ਪਤਾ ਕਰਦੇ ਆ। ਸਿਰਾ ਕਰਾਤਾ ਪੂਰਾ, ਕੇਰਾਂ ਲੱਦ ਲਈ ਹੈ, ਅੱਧੀ ਟਰਾਲੀ ਵਰਗੂ ਲੱਦ ਲਈ ਹੈ ਜਿੰਨੀ ਲੱਦੀ ਆ। ਟਾਇਰ ਹੀ ਵੇਖੀ ਜਾਊ ਫਿਰ ਜੋ ਹੋਊਗਾ। ਭਰ ਲਈ ਗੱਡੀ, ਚੱਲੇ ਆ ਘਰ ਨੂੰ, ਘਰੇ ਜਾ ਕੇ ਮਿਲਦੇ ਆ। ਕਹਿਣਾ ਮੰਡੀਰ ਰੱਜੀ ਪਤਾ ਨਹੀਂ ਕੀ ਖਾਂਦੀ ਆ, ਭੈਣ ਚੋ ਗੱਡੀਆਂ ਭਰੀ ਜਾਂਦੇ, ਕੋਈ ਕੁਛ ਕਰੀ ਜਾਂਦੇ ਆ। ਜ਼ਰੂਰੀ ਨਹੀਂ ਵੀ ਕੋਈ ਨਸ਼ਾ ਪੱਤਾ ਹੀ ਕਰਦਾ ਹੋਵੇ, ਠੀਕ ਆ। ਤੇ ਬਸ ਕੁਛ ਨਹੀਂ ਬੋਲਣਾ ਗਾ, ਬਹੁਤ ਬੰਦੇ ਬਲੇਮ ਕਰਦੇ ਆ, ਪਤਾ ਨਹੀਂ ਕੀ ਖਾਧਾ, ਕੀ ਖਾਧਾ ਹੋਊ ਜਿਹੜਾ ਲੱਗਾ ਪਿਆ, ਟੱਕਰਿਆ ਪਿਆ। ਜ਼ੋਰ ਜਵਾਨੀ ਆ ਬਈ, ਜ਼ੋਰ ਜਵਾਨੀ। ਓ ਬਈ, ਮਿਸ਼ਨ ਡਨ ਹੋ ਗਿਆ, ਮਿਸ਼ਨ ਪੋਸੀਬਲ, ਯੈਸ। ਹੁਣ ਮਿਲਦੇ ਆ ਤੁਹਾਨੂੰ ਅਗਲੇ ਸਟਾਪ ਤੇ, ਘਰੇ ਜਾ ਕੇ ਗੱਡੀ ਲਾਹ ਕੇ। ਭਰਨਾ ਇੱਥੋਂ ਭਰਦੇ ਆ।